ਔਰ ਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦੁਹਰਾਈ ਸੀ ਜਦੋਂ ਦਾਸ ਆਪ ਦੀ ਅਰਦਾਸ ਲਈ ਸ਼ਾਮਿਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਹਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ, ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਗੁਰੂ ਕਿਰਪਾ ਕਰਨ, ਸਮੱਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ।
ਦੇਖੋ, ਗੱਲ ਹੈਗੀ ਮੁੱਖ ਮੰਤਰੀ ਤੇ ਹੈਗਾ ਜੋਕਰ, ਜੋਕਰਾਂ ਨੇ ਕੀ ਗੱਲ ਮੰਨਣੀ ਹੈਗੀ? ਦੇਖੋ,
cm bhagwant mann ਦਾ ਇੱਕ ਬਿਆਨ ਆਇਆ ਹੈ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਕਹਿੰਦੇ ਸਿਕਿਉਰਿਟੀ ਲੈਪਸ ਨਹੀਂ ਸੀ ਇਹ, ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ, ਇਹ ਭਾਵਨਾ 'ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ, ਉਸ ਦੀ ਜਾਂਚ ਚੱਲ ਰਹੀ ਹੈ। ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਬੀਰ ਜੀ ਨੇ ਆਪਣੇ ਤੇ ਅਟੈਕ ਕਰਾਇਆ। ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਜੀ ਕਿ ਇਹ ਕਿਸੇ ਭਾਵਨਾ 'ਚ ਆ ਕੇ। ਕਿਹੜੀ ਭਾਵਨਾ ਭਾਈ?
ਸੁਖਬੀਰ ਬਾਦਲ ਅਤੇ ਅਕਾਲੀ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸੁਣਾਈ ਗਈ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਨਤਮਸਤਕ ਹੋਏ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਬੀਰ ਬਾਦਲ ਸਮੇਤ ਸਾਰੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਚੁੱਕੇ ਨੇ। ਸੋ ਅਰਦਾਸ ਕੀਤੀ ਗਈ, ਨਤਮਸਤਕ ਹੋਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਜਾਵੇਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਬਾਦਲ ਸਮੇਤ ਅਕਾਲੀ ਆਗੂਆਂ ਨੂੰ ਜਿਹੜੀ ਆ ਧਾਰਮਿਕ ਸਜ਼ਾ ਸੁਣਾਈ ਗਈ ਸੀ, ਜਿਸ ਨੂੰ ਨਿਮਾਣੇ ਸਿੱਖ ਵਾਂਗ ਸੁਖਬੀਰ ਬਾਦਲ ਅਤੇ ਅਕਾਲੀ ਦਲ ਦੇ ਆਗੂਆਂ ਵੱਲੋਂ ਗੁਰੂ ਘਰ ਦੇ ਵਿੱਚ ਜਿਹੜੀ ਹੈ ਸੇਵਾ ਨਿਭਾਈ ਗਈ ਸੀ। ਵੱਖ-ਵੱਖ ਧਾਰਮਿਕ ਸਥਾਨਾਂ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਆਪਣੀ ਸੇਵਾ ਨਿਭਾਈ ਗਈ। ਕੱਲ੍ਹ ਧਾਰਮਿਕ ਸੇਵਾ ਦਾ ਜਿਹੜਾ ਆ ਅੰਤਿਮ ਦਿਨ ਸੀ ਤੇ ਅੱਜ ਜਿਹੜੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਨੇ। ਧਾਰਮਿਕ ਸਜ਼ਾ ਪੂਰੀ ਕਰਨ ਤੋਂ ਬਾਅਦ ਉਹਨਾਂ ਦੇ ਵੱਲੋਂ ਅਰਦਾਸ ਕੀਤੀ ਗਈ ਹੈ, ਜੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਕਈ ਆਗੂ ਆ ਜਿਹੜੇ ਉਹਨਾਂ ਦੇ ਨਾਲ ਮੌਜੂਦ ਨੇ ਤੇ ਥੋੜੇ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਵੱਡਾ ਫੈਸਲਾ ਸੁਣਾਇਆ ਜਾਵੇਗਾ।
ਲਾਉਣੇ ਪੈ ਵੱਲੋਂ ਜੋ ਸੇਵਾ ਲਾਈ ਗਈ ਸੀ, ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਹੈ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ। ਔਰ ਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਔਰ ਕੱਲ ਵੀ ਮੈਂ ਇਹ ਗੱਲ ਦੁਹਰਾਈ ਸੀ ਜਦੋਂ ਦਾਸ ਆਪ ਦੀ ਅਰਦਾਸ ਲਈ ਸ਼ਾਮਿਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਹਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ, ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਗੁਰੂ ਕਿਰਪਾ ਕਰਨ, ਸਮੱਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬਖੂਬੀ ਕਰ ਸਕੀਏ। ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਹਾਂ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ, ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਸਮੱਤ ਬਖਸ਼ੀ ਆ। ਸੇਵਾ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਅਨੇਕਾਂ ਢਿੱਲਾਂ ਭੁੱਲਾਂ ਹੋ ਜਾਂਦੀਆਂ, ਗੁਰੂ ਸਾਹਿਬ ਬਖਸ਼ਣ।
ਬਿਕਰਮ ਜੀ, ਅ, ਇੱਕ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ, ਕਿਉਂਕਿ ਆਦੇਸ਼ ਹੋਇਆ ਸੀਗਾ ਜਥੇਦਾਰ ਸਾਹਿਬ ਦਾ, ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਥੇਦਾਰ ਸਾਹਿਬ ਅ, ਹੁਕਮ ਜਾਰੀ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ, ਅ, ਨਵੇਂ ਅ, ਲੜਕਿਆਂ ਨੂੰ, ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇਗਾ ਜੀ?
ਅੱਜ ਨਾ ਜੀ, ਅੱਜ ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆ ਔਰ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦਾਸ ਕੱਲ੍ਹ ਹੋ ਕੇ ਗਿਆ ਸੀਗਾ, ਅੱਜ ਬਾਕੀ ਦੀ ਲੀਡਰਸ਼ਿਪ ਸੁਖਬੀਰ ਜੀ ਤੇ ਗਰੇਵਾਲ ਸਾਹਿਬ, ਲੰਗਾਹ ਸਾਹਿਬ, ਜਿੰਨੇ ਵੀ ਭੁੰਦੜ ਸਾਹਿਬ, ਸਾਰੇ ਅੱਜ ਨਤਮਸਤਕ ਹੋਏ ਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਢੀਂਡਸਾ ਸਾਹਿਬ ਹੋਣਗੇ।
ਮਜੀਠੀਆ ਸਾਹਿਬ, ਸੇਵਾ ਦੇ ਦੌਰਾਨ ਇਸੇ ਹੀ ਥਾਂ ਤੇ ਇੱਕ ਬੜੀ ਮੰਦਭਾਗੀ ਘਟਨਾ ਵੀ ਵਾਪਰੀ ਸੀ।
ਘਟਨਾ ਵਾਪਰੀ ਸਰ।
ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਕਾਲੀ ਦਲ ਸੰਤੁਸ਼ਟ ਹੈ?
ਨਹੀਂ ਦੇਖ
ਰੰਧਾਵਾ ਸਾਹਿਬ ਉੱਥੇ ਫਿਰ ਜਾਂਚ ਕਰ ਰਹੇ ਆ, ਉਹ ਸੌਰੀ, ਬਾਹਰ ਫਿਰ ਡਿਊਟੀ ਕਰ ਰਹੇ ਜੀ, ਜਿਨ੍ਹਾਂ ਤੇ ਤੁਸੀਂ ਸਵਾਲ ਉਠਾਏ ਸੀਗੇ ਐਸਪੀ ਰੰਧਾਵਾ ਸਾਹਿਬ।
ਫੇਰ ਡਿਊਟੀ ਕਰ ਰਹੇ ਨੇ ਜਿੱਥੇ ਤੁਸੀਂ।
ਨਹੀਂ, ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ। ਦੇਖੋ, ਕੱਲ cm bhagwabt mann ਦਾ ਇੱਕ ਬਿਆਨ ਆਇਆ ਹੈ, ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹੈ ਜੀ,
ਸਿਕਿਉਰਿਟੀ ਲੈਪਸ ਨਹੀਂ ਸੀ ਜਾਂ ਗੋਲੀ ਚ ਸਿਕਿਉਰਿਟੀ ਲੈਪਸ ਸੀ ਵਾਇਰਲ।
ਹਾਂ, ਕਹਿੰਦੇ ਸਿਕਿਉਰਿਟੀ ਲੈਪਸ ਨਹੀਂ ਸੀ ਇਹ, ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ, ਇਹ ਭਾਵਨਾ 'ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ, ਉਸ ਦੀ ਜਾਂਚ ਚੱਲ ਰਹੀ ਹੈ। ਮੈਂ ਪੁੱਛਣਾ ਚਾਹੁੰਦਾ, ਕੋਈ ਸਲਾਹ ਤਾਂ ਕਰ ਲਓ ਆਪਸ 'ਚ। ਉਹ ਕਹਿੰਦਾ ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕਿ ਇਹ ਤਾਂ ਇਹਨਾਂ ਨੇ ਆਪ ਹੀ ਸੁਖਬੀਰ ਜੀ ਨੇ ਆਪਣੇ ਤੇ ਅਟੈਕ ਕਰਾਇਆ। ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਜੀ ਕਿ ਇਹ ਕਿਸੇ ਭਾਵਨਾ 'ਚ ਆ ਕੇ। ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ। ਦੇਖੋ, ਗੁਰੂ ਘਰ ਦੀ ਸੇਵਾ ਲੱਗੀ ਆ ਭਾਈ, ਇਹ ਚੌੜੇ ਵਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ। ਗੁਰੂ ਘਰ 'ਚ ਕੋਈ ਆਵੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ, ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜਾਏ। ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ ਗੁਰੂ ਸਾਹਿਬ ਦੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ। ਪੰਜ ਪਿਆਰਿਆਂ ਨੇ ਜੇ ਸਜ਼ਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ, ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ, ਉਹ ਸੇਵਾ ਤੇ ਕੋਈ ਵਿਘਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ। ਮੈਂ ਚਾਹੂੰਗਾ ਹੋਮ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ, ਇਹ ਆਪਸ ਚ ਮਨ ਹੀ ਬਣਾ ਲੈਣ ਕੀ ਆ? ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਦੇ ਹੋ, ਔਰ ਕਿਹੜੀ ਭਾਵਨਾ?
ਮੋਗਾ ਜੀ।
ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ? ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ।
ਹੂੰ
ਤੇ ਸੀਐਮ ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ ਕੇ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਵੇ this is no security issue, ਤੇ ਫਿਰ ਤੁਸੀਂ ਸਿਕਿਉਰ ਕਿਸ ਜਗ੍ਹਾ ਨੂੰ ਰੱਖ ਰਹੇ ਹੋ?
ਮਜੀਠੀਆ ਸਾਹਿਬ, ਇੱਕ ਦੱਸਿਓ ਕਿ ਤੁਸੀਂ
police ਨੇ ਕੋਰਟ ਦੇ
ਕਿੰਨਾ ਸਕੂਨ ਮਹਿਸੂਸ
ਇੱਕ ਮਿੰਟ, ਇੱਕ ਮਿੰਟ ਭਾਜੀ,
ਵਿੱਚ
ਕਰਦੇ ਹੋ, ਸੇਵਾ ਸੰਪੂਰਨ ਹੋਈ ਹੈ ਜੀ?
ਇੱਕ ਭਾਜੀ ਸੀ ਯਾਰ ਇਹ ਦੱਸਤਾ ਉਹਨਾਂ ਨੇ।
ਉਹ ਦੱਸਦਾ ਜੀ, police ਨੇ ਕੋਰਟ ਦੇ ਵਿੱਚ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ।
ਮਜੀਠੀਆ ਸਾਹਿਬ, ਜਿਹੜੀ ਸੀਆਈਐਸਐਫ ਜਿਹੜੀ ਸੀਗੀ ਉਹ ਵੀ ਰਿਟਾਇਰ ਸੀ, ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਲਿਖਿਆ ਜਿਹੜੀ?
ਦੇਖੋ, ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ, ਮੈਂ ਹੁਣੇ ਧਾਮੀ ਸਾਹਿਬ ਨੂੰ ਪੁੱਛਣਾ, ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ police ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ police 'ਚ ਭਰਤੀ ਕਰ ਲਿਆ ਸੀ ਤੁਸੀਂ?
ਫੜ ਲਓ, ਮੈਂ ਤੇ ਆਪ ਬੜਾ ਔਖਾ ਖਲੋਤਾ, ਸਾਰੇ ਜਾਣੇ।
ਤੁਹਾਨੂੰ ਵੀ ਨਰਾਇਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ, ਫਿਰ ਤੁਹਾਨੂੰ ਵੀ ਮਿਲਿਆ। ਮਤਲਬ police ਦਾ ਕੰਮ, ਵਰਦੀ ਧਾਰਕ ਦਾ ਕੰਮ, ਜਿਹਦੇ ਕੋਲ ਇੰਟੈਲੀਜੈਂਸ ਇਨਪੁਟ ਹੈ, ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ, ਜਿਹੜੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਆ। ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਕਰਤੀ ਗਈ ਹੈ ਜਿਹਦਾ ਕੋਈ ਮਾਇਨੇ ਨਹੀਂ। ਔਰ ਕੋਰਟ ਦੇ ਅੰਦਰ ਗੱਲ ਕਹੀ ਗਈ ਕਿ ਜੀ ਸੀਸੀਟੀਵੀ ਮਿਲਦੀ ਨਹੀਂ, ਬਾਹਰ ਆ ਕੇ ਤੁਹਾਨੂੰ ਮੀਡੀਆ 'ਚ ਕਹਿਤਾ ਕਿ ਸੀਸੀਟੀਵੀ ਤਾਂ ਸਾਡੇ ਕੋਲ ਹੈ। ਔਰ ਅੰਦਰ ਕੋਰਟ ਨੇ ਵੀ ਜੋ ਮੈਨੂੰ ਪਤਾ ਲੱਗਿਆ ਝਾੜ ਪਾਈ ਕਿ ਸੀਸੀਟੀਵੀ ਤਾਂ ਜਨਤਕ ਹੈ, ਸਭ ਦੇ ਕੋਲ ਹੈ। ਇਸ ਲਈ ਜੋ ਇਹ ਇਨਕੁਆਇਰੀ ਦਾ ਬੌਚਅਪ ਕੀਤਾ ਜਾ ਰਿਹਾ ਇਹ ਸਾਰਿਆਂ ਦੇ ਸਾਹਮਣੇ ਆ।
ਮਜੀਠੀਆ ਸਾਹਿਬ, ਇੱਕ
ਔਰ ਜਿਹੜਾ ਸਾਡਾ ਬਿਆਨ, ਜਿਹੜੇ ਇੱਥੇ ਚਸ਼ਮਦੀਦ ਗਵਾਹ ਸਨ ਉਹਨਾਂ ਦੇ ਬਿਆਨ ਨਾ ਦਰਜ ਕਰਨੇ, ਇੱਕ ਗਿਆਰਾਂ ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, ਚਾਰ ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆਹ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ, ਹਲੇ ਤੱਕ ਹਲੇ ਤੱਕ ਨਿਸ਼ਾਨ ਹੈ।
ਮਜੀਠੀਆ ਸਾਹਿਬ, ਆਈਓ ਔਰ ਆਈਓ ਤੇ ਕੰਪਲੇਨੈਂਟ
ਤੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਕੰਪਲੇਨੈਂਟ ਔਰ ਆਈਓ ਸੇਮ ਹੈ, ਜਿਹੜਾ ਸ਼ਿਕਾਇਤ ਕਰਦਾ ਉਹੀ ਜਾਂਚ ਅਧਿਕਾਰੀ।
ਮਜੀਠੀਆ ਸਾਹਿਬ, ਇੱਕ ਤੁਸੀਂ ਇੱਕ ਤੁਸੀਂ ਐਫ ਆਈ ਆਰ ਪੜੋ, ਉਹਦੇ ਵਿੱਚ ਆਈਓ ਤੇ ਜਿਹੜਾ ਕੰਪਲੇਂਟੈਂਟ ਹੈ ਉਹ ਇੱਕੋ ਹੀ ਦਾ ਵਿਅਕਤੀ।
ਮੈਂ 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 ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ, ਆਪ ਪਰੇਸ਼ਾਨ ਹੈ।
ਹੂੰ
ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ, ਠੀਕ ਹੈ ਜੀ, ਮਤਲਬ ਆਈਐਸਆਈ ਦੀ ਭਾਵਨਾ ਨਾਲ ਤਾਂ ਇਹ ਜੁੜ ਗਿਆ, ਪਾਕਿਸਤਾਨ ਦੀ ਭਾਵਨਾ ਨਾਲ।
ਹੂੰ
ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ। ਹੋਮ ਮਿਨਿਸਟਰ ਤੇ ਇੱਕ ਸੀਪੀ ਦੀ ਤਾਂ ਆਪਸ ਚ ਐਡੀ ਕੋਆਰਡੀਨੇਸ਼ਨ। ਤੀਜੀ ਗੱਲ, ਕੰਪਲੇਨੈਂਟ ਇਹਦੇ 'ਚ ਚਾਹੀਦਾ ਜਸਬੀਰ, ਉਹ ਗੁਰਦੀਪ ਸੋ ਜਿਹੜਾ ਮੌਕੇ ਤੇ ਸੀ, ਜਾਂ ਉਹ ਸਾਬਕਾ ਸਰਪੰਚ ਜਾਂ ਸਾਡੇ ਹੋਰ ਬੰਦੇ, ਉਹਨਾਂ ਨੂੰ ਤਾਂ ਅੱਜ ਤੱਕ ਕੋਈ ਉਹਨਾਂ ਦਾ ਬਿਆਨ ਵੀ ਨਹੀਂ ਦਰਜ ਕੀਤਾ ਜਾ ਰਿਹਾ। ਅੱਜ ਤੋਂ ਬਾਅਦ ਅਸੀਂ ਇਹ ਸਾਰੀ ਜੋ ਪੁਲਿਸ ਕਮਿਸ਼ਨਰ ਦੀ, ਹਰਪਾਲ ਰੰਧਾਵੇ ਦੀ ਚੌੜੇ ਨਾਲ ਮਿਲੀ ਭੁਗਤ ਹੈ, ਕਵਰ ਅਪ ਆਪਰੇਸ਼ਨ ਹੈ, ਉਹਦਾ ਪਰਦਾ ਵੀ ਫਾਸ਼ ਕਰਾਂਗੇ, ਆਪ ਕੋਰਟ 'ਚ ਪਾਰਟੀ ਵੀ ਬਣਾਂਗੇ ਔਰ ਆਪਣੇ ਬਿਆਨ ਦਰਜ ਕਰਾਂਗੇ। ਪੁਲਿਸ ਜੋ ਇਹਦੇ 'ਚ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਸਾਰੀ ਕਾਰਵਾਈ ਨੂੰ, ਉਹਦੀ ਨਿੰਦਿਆ ਵੀ ਕਰਦੇ ਹਾਂ।
ਸਾਹਿਬ, ਚਾਰ ਪੰਜ ਦਿਨ ਐਫ ਆਈ ਆਰ ਵੀ ਲੁਕੋ ਕੇ ਰੱਖੀ ਗਈ ਹੈ।
ਮੇਰਾ ਵੀਰ, ਚਾਰ ਦਿਨ ਐਫ ਆਈ ਆਰ ਲੁਕੋ ਕੇ ਰੱਖੀ, ਸੀਸੀਟੀਵੀ ਕਵਰੇਜ ਇਹਨਾਂ ਕੋਲ ਸੀ।
ਮਾਈਕ ਪਿੱਛੇ।
ਜੋ ਚੌੜੇ ਦਾ ਵਕੀਲ ਕਹਿ ਰਿਹਾ ਉਹਨੂੰ ਗਾਈਡੈਂਸ ਤਾਂ ਪੁਲਿਸ ਦੇ ਰਹੀ ਆ। ਇਹ ਮੈਂ ਤਾਂ ਚਾਹੂੰਗਾ ਭੁੱਲਰ ਸਾਹਿਬ ਵੀ ਦੱਸ ਦੇਣ ਉਹਨਾਂ ਤੇ ਕਿਹਦਾ ਦਬਾਅ ਹੈ, ਮੁੱਖ ਮੰਤਰੀ ਦਾ ਕਿ I S I ਦਾ, ਪਾਕਿਸਤਾਨ ਦਾ ਦਬਾਅ ਹੀ ਦੱਸ ਦੇਣ ਕਿਹਦੇ ਤੇ ਆ ਇਹਨਾਂ ਦਾ।
ਸੁਖਬੀਰ ਜੀ ਨੂੰ ਹਮਦਰਦੀ ਨਾ ਮਿਲ ਜੇ, ਇਹਨਾਂ ਨੂੰ ਇਸ
ਮਜੀਠੇ ਦੇ ਵਿੱਚ ਵੀ ਇੱਕ
ਹਾਂਜੀ,
ਗੱਲ ਦਾ ਡਰ ਹੈ ਕਿ ਸੁਖਬੀਰ ਹੋਣਾ ਨੂੰ ਹਮਦਰਦੀ ਨਾ ਮਿਲ ਜੇ ਕੋਈ ਜਿਹੜੀ ਹਮਲਾ ਸਰ ਕਿਸੇ ਪਾਸੇ
ਧਮਾਕਾ ਹੁੰਦਾ।
ਉਹ ਚਲੋ ਮੈਂ ਇੱਕ ਗੱਲ ਦੱਸਾਂ ਜੀ, ਉਸ ਦਿਨ ਜੇ ਸੁਖਬੀਰ ਜੀ ਬਚੇ ਆ ਨਾ ਜੀ, ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਤੋਂ ਗੁਰੂ ਸਾਹਿਬ ਨੇ ਬਖਸ਼ਿਆ, ਗੁਰੂ ਸਾਹਿਬ ਨੇ ਬਚਾਇਆ, ਗੁਰੂ ਸਾਹਿਬ ਆਪ ਵਰਤੇ ਆ।
ਤੇ ਹੋਣਾ ਉਹਨੂੰ।
ਇਸ ਲਈ ਸੀਪੀ ਕੀ ਕਵੇ, ਪੁਲਿਸ ਕੀ ਕਵੇ, ਸੱਚਾਈ ਸਾਰਿਆਂ ਦੇ ਸਾਹਮਣੇ ਹੈ ਔਰ ਸੱਚਾਈ ਐਕਸਪੋਜ਼ ਹੋਊਗੀ, ਇਹਦੀ ਵੱਡੀ ਜਾਂਚ ਮੰਗੀ ਜਾਊਗੀ। ਜੋ ਇਹ ਕਵਰ ਅਪ ਆਪਰੇਸ਼ਨ ਹੋ ਰਿਹਾ ਉਹਦਾ ਪਰਦਾ ਫਾਸ਼ ਕਰਾਂਗੇ।
ਮਜੀਠਾ ਅੱਜ ਕਿੰਨਾ ਕੁ ਸਕੂਨ ਮਿਲਿਆ ਜੀ
ਕੋਰਟ ਤੋਂ ਜਾਂ ਸੁਪਰੀਮ ਕੋਰਟ ਤੋਂ ਜਾਓਗੇ
ਹਾਂਜੀ,
ਸੇਵਾ ਸੰਪੂਰਨ
ਸੁਪਰੀਮ ਕੋਰਟ ਤੱਕ ਜਾਏਗਾ?
ਸਾਰਾ ਕੁਝ ਹੁਣ ਇਸ ਤੋਂ ਬਾਅਦ ਕਰਾਂਗੇ ਜੀ, ਅੱਜ ਸੇਵਾ ਮੁਕੰਮਲ ਹੋ ਗਈ।
ਓਏ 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 ਓਏ।
ਕਿ ਪਾਰਟੀ ਬਹਿ ਕੇ ਵਿਚਾਰ ਕਰੇਗੀ।
ਉਦੋਂ ਮੀਟਿੰਗ ਦੇ ਪ੍ਰਵਾਨ ਕਰਨੇ ਗਏ
ਮੇਰਾ ਨਾ ਵਾਹਿਗੁਰੂ ਦੀ ਵਾਹਿਗੁਰੂ ਦੀ ਗੱਲ ਜਿਹੜੀ ਹੁਣ ਕਰਨੀ
ਖਤਰੇ 'ਚ ਜਾ ਰਹੇ ਬਾਕੀ
ਭੁੱਲਰ ਸਾਹਿਬ, ਵਲਟੋਹਾ ਸਾਹਿਬ ਦਾ ਅਸਤੀਫਾ ਮਾਫ ਹੋ ਗਿਆ।
ਆਪਾਂ। ਉਹ ਹੁਣ ਤੁਸੀਂ ਜੀ ਵਾਹਿਗੁਰੂ ਦਾ ਨਾਮ ਲਓ।
ਸਰਨਾ ਸਾਹਿਬ, ਇੱਕ ਇਹ ਫੈਸਲੇ ਦੀ ਜ਼ਰੂਰ ਗੱਲ ਕਰੀਏ।
ਜਿਹੜੀ ਗੱਲ ਮੈਨੂੰ ਪੁੱਛਣੀ ਸੀ ਪੁੱਛ ਲਈ ਆ, ਹੁਣ ਧੰਨਵਾਦ ਤੁਹਾਡਾ।
ਭੁੱਲਰ ਸਾਹਿਬ ਫਿਲਹਾਲ ਖੇਤਰੀ ਪਾਰਟੀ ਮਜ਼ਬੂਤ ਕਰਨ ਵਾਸਤੇ ਜੋ ਆਦੇਸ਼ ਹੋਏ ਨੇ ਅਕਾਲ ਤਖਤ ਸਾਹਿਬ ਤੋਂ, ਉਸ ਦੇ ਫੈਸਲੇ ਦੀ ਸਾਰੇ ਹੁਣ ਪਾਲਣਾ ਕਰਨੀ ਕਿੰਨੀ ਸ਼੍ਰੋਮਣੀ ਅਕਾਲੀ ਦਲ ਨਜ਼ਰ ਆਏਗੀ?
ਜਦੋਂ ਗੁਰੂ ਅੰਗ ਸੰਗ ਹੋਵੇ ਜੀ, ਉਦੋਂ ਸਭ ਕੁਝ ਠੀਕ ਹੋ ਜਾਂਦਾ।
ਓ ਯਾਰ ਭੁੱਲਰ ਸਾਹਿਬ ਖਲੋਇਓ ਜੀ, ਖਲੋਇਓ ਭੁੱਲਰ ਸਾਹਿਬ, ਖਲੋਇਓ, ਖਲੋਇਓ, ਦੋ ਮਿੰਟ ਕਰ ਲਓ, ਐਡਾ ਨੁਕਸਾਨ ਹੋਏਗਾ।
ਕੋਈ ਆਪਾਂ ਕਹਿ ਲਿਆ ਬਸ ਜਿੰਨਾ ਕਹਿਣਾ ਸੀ, ਹੁਣ ਤਾਂ ਇਸ ਬਾਤ ਕੁਛ ਹੈ ਨਹੀਂ।
ਪੁਲਿਸ ਸਾਹਿਬ, ਜਿਹੜੀ ਸੁਧਾਰ ਲਹਿਰ ਤੇ ਉਹਨਾਂ ਨੇ
ਦੇਖੋ, ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਕਿ ਦੇਖੋ, ਗੁਰੂ ਦੀ ਬਖਸ਼ਿਸ਼ ਹੋਈ ਹੈ, ਅਸੀਂ ਮੱਥਾ ਟੇਕਣਾ ਹੈ, ਗੁਰੂ ਦਾ ਆਸ਼ੀਰਵਾਦ ਲੈਣਾ ਹੈ, ਸੇਵਾ ਕੀਤੀ ਸੀ, ਗੁਰੂ ਨੇ ਮਨਜ਼ੂਰ ਕਰ ਲਈ ਤੇ ਗੁਰੂ ਦਾ ਧੰਨਵਾਦ, ਸੰਗਤ ਦਾ ਧੰਨਵਾਦ, ਤੁਹਾਡਾ ਧੰਨਵਾਦ, ਬਸ ਇਸ ਤੋਂ ਬਾਅਦ ਕੋਈ ਕੋਈ ਲਫ਼ਜ਼ ਹੈ ਇਸ ਤੋਂ ਬਾਅਦ ਮੈਂ ਕਹਿਣਾ।
ਅਗਲੀ ਰਣਨੀਤੀ ਕੀ ਹੋਏਗੀ?
ਤੰਜ ਕੱਸ ਰਹੇ ਹੈ।
ਦੇਖੋ, ਗੱਲ ਹੈਗੀ ਮੁੱਖ ਮੰਤਰੀ ਤੇ ਹੈਗਾ ਜੋਕਰ, ਜੋਕਰਾਂ ਨੇ ਕੀ ਗੱਲ ਮੰਨਣੀ ਹੈ ਜੀ? ਦੇਖੋ, ਜੋਕਰ ਹੈ ਕਿ ਨਹੀਂ?
ਹੈਰਾਨੀ ਦੀ ਗੱਲ ਹੈ, ਦਰਬਾਰ ਸਾਹਿਬ ਤੇ ਅਹ, ਘੰਟਾ ਘਰ ਪ੍ਰਵੇਸ਼ ਤੇ ਗੋਲੀ ਬ- ਦੀ ਘਟਨਾ ਵਾਪਰੀ ਹੈ। ਅੱਜ ਤੱਕ ਸਰਕਾਰ ਵੱਲੋਂ ਕੋਈ ਇਸ ਦੀ ਜਾਂਚ ਦਾ ਆਦੇਸ਼ ਨਹੀਂ ਦਿੱਤਾ ਗਿਆ, ਕਿਸੇ ਕਮੇਟੀ ਦਾ, ਕਿਸੇ ਪੈਨਲ ਦਾ ਗਠਨ ਨਹੀਂ ਕੀਤਾ ਗਿਆ, ਬਲਕਿ ਹਮਦਰਦੀ ਦੇ ਐਂਗਲ ਤੋਂ ਜਾਂਚ ਕਰਨ ਦੀ ਗੱਲ ਕੀਤੀ ਗਈ ਹੈ।
ਹਮਦਰਦੀ ਦੇ ਐਂਗਲ ਤੋਂ ਕੀ ਕਰ ਰਹੀ ਹੈ ਜੀ? ਜਿਹੜਾ ਜਿਸ ਪਾਰਟੀ ਨੇ ਪੰਦਰਾਂ ਆਲਮੋਸਟ ਵੀਹ ਸਾਲ ਰਾਜ ਕੀਤਾ ਪੰਜਾਬ 'ਚ।
ਉਹਦੇ ਮੁੱਖ ਮੰਤਰੀ ਉਹਨਾਂ ਉਹ ਰਹਿਣ ਬਾਅਦ ਪੰਦਰਾਂ ਸਾਲ ਉਸ ਮੁੱਖ ਮੰਤਰੀ ਤੇ ਅਟੈਕ ਹੋਇਆ ਤੇ ਉਹਨਾਂ ਨੂੰ ਟੈਲੀਫੋਨ ਕਰਨਾ ਵੀ ਸਮਝਿਆ ਵੀ ਸ਼ੁਕਰ ਹੈ ਅਕਾਲ ਪੁਰਖ ਦਾ ਵੀ ਤੁਹਾਡੇ ਤੇ ਅਟੈਕ ਹੋਇਆ ਹੋ ਗਿਆ। ਅਸੀਂ ਦੇਖਾਂਗੇ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਸਨ ਜਿਨ੍ਹਾਂ ਨੇ ਅਟੈਕ ਕਰਾਇਆ, ਅਸੀਂ ਦੇਖਾਂਗੇ। ਇਹ ਲਫ਼ਜ਼ ਵੀ ਨਹੀਂ ਕਿ ਮਾਨ ਕੋਲ ਜਾਂ ਕਿਸੇ ਹੋਰ ਸਰਕਾਰ ਕੋਲ, ਨਾ ਹੀ ਸੈਂਟਰਲ ਦੀ ਸਰਕਾਰ ਕੋਲੋਂ। ਇਹਦਾ ਪਤਾ ਲੱਗਦਾ ਹੈ ਕਿ ਇਹਨਾਂ ਦੇ ਪਿੱਛੇ ਕਿਹੜੀਆਂ ਤਾਕਤਾਂ ਜਿਹੜੀਆਂ ਅਗਲੇ ਸਮੇਂ ਨੂੰ ਸਾਹਮਣੇ ਆਉਣਗੀਆਂ।
ਇਹ ਮਤਲਬ ਇੱਕ ਪਲਾਨਡ ਸਾਜ਼ਿਸ਼ ਸੀਗੀ, ਸੋਚੀ ਸਮਝੀ ਸਾਜ਼ਿਸ਼।
ਪੂਰੀ ਸਾਜ਼ਿਸ਼ ਹੋਈ ਹੈ ਸੈਂਟਰ ਔਰ ਸਟੇਟ ਦੀ ਮਿਲ ਪੂਰੀ।
ਇੱਕ ਇੱਕ।